ਆਮ ਆਦਮੀ ਪਾਰਟੀ ਦਾ ਕਿਵੇਂ ਦਾ ਰੁਝਾਨ ਰਿਹਾ ਦੋ ਸਾਲਾਂ ਦਾ?
ਫੱਟਾ ਸਾਫ਼ ਹੈ।
ਜੀ।
ਆਮ ਆਦਮੀ ਪਾਰਟੀ ਖਤਮ ਹੋ ਚੁੱਕੀ ਹੈ।
ਜੀ। ਜੋ ਇਸ ਏ- jalandhar west ਤੋਂ ਦੋ ਸਾਲ sheetal angural ਐਮਐਲਏ ਰਹੇ ਨੇ, ਉਹਨਾਂ ਨੇ ਇਸ ਏਰੀਆ 'ਚ ਆ ਕੇ ਕੋਈ ਕੰਮ ਕੁਮ ਕਰਾਇਆ ਕਿ ਨਹੀਂ ਕਰਾਇਆ?
ਹਾਲੇ ਤੱਕ ਤਾਂ ਕੁਛ ਨਹੀਂ ਕੰਮ ਹੋਇਆ ਡਿਮਾਂਡ। ਉਹ ਇੱਥੇ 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 ਤਾਂ ਵੜੇ ਹੀ ਨਹੀਂ ਹੈਗੇ ਉਹ।
ਜੀ।
ਉਹ ਇੱਥੇ ਤੱਕ ਤਾਂ ਪਹੁੰਚੇ ਹੀ ਨਹੀਂ ਹੈਗੇ।
ਜਿਹੜੇ ਇਸ ਤੋਂ ਪਹਿਲਾਂ ਐਮਐਲਏ ਵੀ ਰਹੇ ਨੇ, ਉਹਨਾਂ ਨੇ ਕੋਈ ਆਏ ਕਦੀ ਅ, ਇਸ ਏਰੀਆ ਦੇ ਵਿੱਚ sheetal angural?
ਕੋਈ ਵੀ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਭਾਜੀ, ਕਿਵੇਂ ਦੇਖਦੇ ਹੋ, ਜਿਵੇਂ ਪਹਿਲੇ ਇੱਥੋਂ sheetal angural ਐਮਐਲਏ ਸੀਗੇ, ਉਹਨਾਂ ਨੇ ਅਸਤੀਫਾ ਦੇ ਦਿੱਤਾ, ਕਿਵੇਂ ਦੇਖਦੇ ਹੋ, ਉਹਨਾਂ ਨੇ ਆਏ ਕਦੀ ਇਲਾਕੇ 'ਚ, ਕੰਮ ਕੀਤੇ ਉਹਨਾਂ ਨੇ ਆ ਕੇ?
ਇੱਥੇ ਵੋਟ ਨਹੀਂ ਮਿਲਣੀ sheetal angural ਨੂੰ, ਕਿਉਂ ਇਹਨੇ ਕੋਈ ਕੰਮ ਵੜਿਆ ਹੀ ਨਹੀਂ, ਬਸਤੀ 'ਚ ਨਹੀਂ ਵੜਿਆ।
ਜੋ sheetal angural ਪਹਿਲੇ ਐਮਐਲਏ ਰਹੇ, ਫਿਰ ਅਸਤੀਫਾ ਦੇ ਦਿੱਤਾ, ਹੁਣ ਬੀਜੇਪੀ 'ਚ ਚਲੇ ਗਏ ਨੇ, ਉਹਨਾਂ ਦਾ ਕਿਵੇਂ ਦੱਸਦੇ ਹੋ ਕਿ ਉਹ ਆਏ ਕਦੀ ਇਲਾਕੇ ਦੇ ਵਿੱਚ?
ਇਲਾਕੇ 'ਤੇ ਵੜਦਾ ਹੀ ਨਹੀਂ ਇੱਥੇ ਕੋਈ ਵੀ।
ਜੀ।
ਕੋਈ ਵੀ ਨਹੀਂ ਵੜਦਾ ਇੱਥੇ, ਨਾ ਰਿੰਕੂ ਵੜਿਆ।
ਜੀ। Tehlka Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ by election jalandhar west ਦੇ ਵਿੱਚ ਅਨਾਉਂਸ ਹੋ ਚੁੱਕੇ ਨੇ ਤੇ ਅ, ਅਲੱਗ-ਅਲੱਗ ਪਾਰਟੀਆਂ ਵੱਲੋਂ ਆਪਣੇ ਨਾਮਕਰਨ ਪੱਤਰ ਵੀ ਭਰ ਲਏ ਗਏ ਨੇ ਔਰ ਅ, ਲਾ- ਪ੍ਰਚਾਰ ਵੀ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਉੱਥੇ ਹੀ ਅਸੀਂ ਅੱਜ ਪਹੁੰਚੇ ਹਾਂ jalandhar ਦੀ ਮਿੱਠੂ ਬਸਤੀ ਦੇ ਵਿੱਚ। ਤੁਹਾਨੂੰ ਦੱਸ ਦਈਏ, ਅ, ਲੋਕਾਂ ਤੋਂ ਜਾਣਾਂਗੇ ਕਿ ਲੋਕ ਕਿਸ ਪਾਰਟੀ ਨੂੰ ਵੋਟ ਪਾ ਕੇ ਜਿਹੜਾ ਐਮਐਲਏ ਬਣਾਉਣਗੇ ਔਰ ਵਿਧਾਨ ਸਭਾ ਦੇ ਵਿੱਚ ਭੇਜਣਗੇ। ਆਓ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਕਰ ਲੈਂਦੇ ਆ। ਤੁਹਾਨੂੰ ਦੱਸ ਦਈਏ, ਇਸ ਇਲਾਕੇ ਤੋਂ ਜੋ ਅ, ਅਕਾਲੀ ਦਲ ਤੋਂ ਉਮੀਦਵਾਰ ਨੇ ਸੁਰਜੀਤ ਕੌਰ, ਜਾਣ ਲੈਂਦੇ ਹਾਂ ਕਿ ਉਹ ਐਮਐਲਏ ਬਣਨਗੇ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅ, ਸਰ, ਗੱਲ ਕਰੀਏ ਕਿ ਜਿਹੜੇ ਇਸ ਏਰੀਆ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਅ, ਉਮੀਦਵਾਰ ਖੜੇ ਹੋਏ ਨੇ ਸੁਰਜੀਤ ਕੌਰ, ਕੀ ਲੱਗਦਾ ਉਹ ਐਮਐਲਏ ਬਣਨਗੇ?
ਦੇਖੋ, ਇਹ ਇਹ ਪਬਲਿਕ ਦੇ ਉੱਪਰ ਡਿਪੈਂਡ ਕਰਦਾ ਹੈਗਾ ਵੀ ਪਬਲਿਕ ਕੀ ਚਾਹੁੰਦੀ ਹੈਗੀ ਆ, ਬਦਲਾਵ ਚਾਹੁੰਦੀ ਹੈਗੀ ਕਿ ਨਹੀਂ। ਵੀ ਅਗਲੇ ਹੁਣ ਐਮਐਲਏ ਜਿਹੜੇ ਆਪਣੇ ਸੁਰਜੀਤ ਕੌਰ ਦੇ ਬਾਰੇ ਤੁਸੀਂ ਕਹਿ ਰਹੇ ਹੈਗੇ ਹੋ, ਇਹ ਸਾਡੀ ਜਿਹੜੀ ਜਨਰੇਸ਼ਨ ਹੈਗੀ ਆ, ਨੌਜਵਾਨ ਵਰਗ ਜਿੰਨੇ ਵੀ ਹੈਗੇ ਆ, ਇਹ ਸਾਨੂੰ ਇਕਜੁੱਟ ਹੋ ਕੇ ਇਹਨਾਂ ਨੂੰ ਵੋਟ ਪਾਵਾਂਗੇ ਤੇ ਕਾਮਯਾਬ ਕਰ ਸਕਦੇ ਹੈਗੇ ਆ। ਉਹ ਜ਼ਰੂਰੀ ਨਹੀਂ ਹੈਗਾ ਕਿ ਉਹ ਹਰ ਕੋਈ ਬੰਦਾ ਬਾਹਰੋਂ ਆ ਕੇ ਇੱਥੇ ਆ ਕੇ ਕਾਮਯਾਬ ਹੋ ਜਾਂਦਾ ਹੈ, ਕਿ ਆਪਣੇ ਬੰਦੇ ਨੂੰ ਕਾਮਯਾਬ ਨਹੀਂ ਕਰ ਸਕਦੇ, ਕਿਉਂਕਿ ਪਹਿਲਾਂ ਤਾਂ ਏਕਤਾ ਚਾਹੀਦਾ ਸਾਡੇ ਭਾ- ਭਾਈਚਾਰੇ ਨੂੰ, ਕਿਉਂਕਿ ਜਿੰਨੀ ਸਾਡੀ ਬਸਤੀ ਹੈਗੀ ਆ, ਇਹ ਸਾਰੇ ਵੋਟ ਪਾਣ ਤੇ ਕਿਉਂ ਨਹੀਂ ਕਾਮਯਾਬ ਹੋਣਗੇ? ਹੋ ਸਕਦੇ ਹੈਗੇ ਆ, ਕਿਉਂਕਿ ਸਾਡੇ ਬੰਦਿਆਂ ਦੀ ਜਿਹੜੀ ਸੋਚ ਨਹੀਂ ਹੈਗੀ ਆ, ਉਹ ਅਲੱਗ-ਅਲੱਗ ਉਹ ਜਿਹੜੇ ਧੜੇ ਬਣ ਚੁੱਕੇ ਹੈਗੇ ਆ, ਪਹਿਲਾਂ ਤਾਂ ਉਹ ਸਾਡੇ ਇਕੱਠੇ ਹੋਣ ਅਕਾਲੀ ਦਲ ਦੇ ਨਾਲ। ਹੁਣ ਕੋਈ ਝਾੜੂ ਵਾਲੇ ਪਾਸੇ ਆ, ਕੋਈ ਬੀਜੇਪੀ ਵਾਲੇ ਪਾਸੇ ਆ, ਕੋਈ ਅ, ਕਾਂਗਰਸ ਵਾਲੇ ਪਾਸੇ ਆ, ਤੇ ਪਹਿਲਾਂ ਤਾਂ ਸਾਡੇ ਭਾਈਚਾਰੇ ਨੂੰ ਇਹ ਇਕੱਠਾ ਹੋ ਕੇ ਬੀਬੀ ਸੁਰਜੀਤ ਕੌਰ ਨੂੰ ਵੀ ਕਾਮਯਾਬ ਬਣਾਈਏ ਕਿ ਆਪਣੇ ਭਾਈਚਾਰੇ ਨੂੰ, ਕਿ ਸਾਡੇ ਭਾਈਚਾਰੇ ਕੋ ਕੰਮ ਲੈ ਸਕੀਏ।
ਕਿ ਇਹ ਉਹਨਾਂ ਦਾ ਕਿਵੇਂ ਦਾ ਵਿਚਾ- ਵਿਚਾਰਧਾਰਾ ਉਹਨਾਂ ਦੀ? ਇੱਥੋਂ ਕੌਂਸਲਰ ਰਹੇ ਨੇ ਦੋ ਵਾਰ, ਕਿਵੇਂ ਦਾ ਲੋਕਾਂ ਦੇ ਨਾਲ ਉਹਨਾਂ ਦਾ ਮਿਲਣਾ ਵਰਤਨ ਹੈ?
ਮਿਲਵਰਤਨ ਦੇਖੋ, ਪ- ਜਦੋਂ ਉਹ ਰਹੇ ਜਥੇਦਾਰ ਜੀ ਸਾਡੇ ਉਹ ਬੰਦੇ ਬਹੁਤ ਵਧੀਆ ਹੈਗੇ ਸੀ ਠੀਕ ਹੈ ਨਾ?
ਜੀ। ਜੀ।
ਹੁਣ ਜਿਹੜੀ ਹੁਣ ਇਹਨਾਂ ਦੀ ਜਿਹੜੀ ਹੈਗੀ ਆ ਸੋਚ ਨਹੀਂ, ਹੁਣ ਦੇਖੋ ਇਹ ਆਏ ਉਹਨਾਂ ਦੀ ਵਾਈਫ ਹੈਗੇ ਆ, ਉਹ ਲੋਕਾਂ ਦਾ ਜਿਹੜਾ ਕਹਿਣਾ ਹੈਗਾ ਵੀ ਅਸੀਂ ਇਹਨਾਂ ਨੂੰ ਸਾਰੇ ਇਕੱਠੇ ਹੋ ਕੇ ਇਹ ਭਾਈਚਾਰੇ ਨੂੰ ਕਾਮਯਾਬ ਇਹਨਾਂ ਨੂੰ ਕਰਨਾ ਕਰਾਂਗੇ ਅਕਾਲੀ ਦਲ ਨੂੰ।
ਜੀ। ਇਹ ਗੱਲ ਕਰੀਏ ਕਿ ਜੋ ਇਸ ਏ- jalandhar west ਤੋਂ ਦੋ ਸਾਲ sheetal angural ਐਮਐਲਏ ਰਹੇ ਨੇ, ਉਹਨਾਂ ਨੇ ਇਸ ਏਰੀਆ 'ਚ ਆ ਕੇ ਕੋਈ ਕੰਮ ਕੁਮ ਕਰਾਇਆ ਕਿ ਨਹੀਂ ਕਰਾਇਆ?
ਹਾਲੇ ਤੱਕ ਤਾਂ ਕੁਛ ਨਹੀਂ ਕੰਮ ਹੋਇਆ ਡਿਮਾਂਡ। ਉਹ ਇੱਥੇ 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 ਤਾਂ ਵੜੇ ਹੀ ਨਹੀਂ ਹੈਗੇ ਉਹ ਉਹ ਇੱਥੇ ਤੱਕ ਤਾਂ ਪਹੁੰਚੇ ਹੀ ਨਹੀਂ ਹੈਗੇ।
ਜੀ।
ਇਹ ਜ਼ਰੂਰ ਹੈਗਾ ਕਿ ਮਿੰਟੂ ਜਿਹੜੇ ਐਮਐਲਏ ਰਹੇ ਸੀ ਪਹਿਲਾਂ, ਉਸ ਤੋਂ ਬਾਅਦ ਐਮਪੀ ਬਣੇ, ਠੀਕ ਹੈ ਨਾ?
ਜੀ ਜੀ
ਮਾੜਾ ਮੋਟਾ ਜਿਹੜਾ ਕੋਈ ਕੰਮ ਹੈਗਾ ਸੀ ਉਹ ਖੇਤ ਰੁਕੇ ਆ ਤਾਰਾਂ ਤੂਰਾਂ ਮਾੜੀ ਜ਼ਰੂਰ ਕਢਵਾਈਆਂ ਸੀ ਉਹਨਾਂ ਨੇ, ਠੀਕ ਹੈ ਨਾ?
ਜੀ।
ਉਸ ਤੋਂ ਬਾਅਦ ਇੱਥੇ ਕੋਈ ਨਹੀਂ ਕੋਈ ਨਹੀਂ ਵੜਿਆ ਇੱਥੇ ਆ ਗਿਆ।
ਜੀ ਜੀ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਹੋਰ ਵੀ ਅ, ਲੋਕਾਂ ਦੇ ਨਾਲ ਕਿ ਕਿਵੇਂ ਦਾ ਅ, ਅ, ਹੈ ਕਿ ਕਿ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਇੱਥੋਂ ਜੋ ਸੁਰਜੀਤ ਕੌਰ ਨੇ ਔਰ ਜਾਂ ਹੋਰ ਕਿਸੇ ਪਾਰਟੀ ਦੇ ਕਿਸ ਪਾ- ਇਹ ਮਿੱਠੂ ਮਸਤੀ ਦੇ ਵਿੱਚ ਮਿੱਠੂ ਬਸਤੀ ਦੇ ਵਿੱਚ ਲੋਕ ਕਿਵੇਂ ਸਮਰਥਨ ਦਿੰਦੇ ਨੇ। ਗੱਲ ਕਰੀਏ ਕਿ ਜਿਹੜੇ ਸੁਰਜੀਤ ਕੌਰ ਇੱਥੋਂ ਖੜੇ ਨੇ, ਅ, ਅਕਾਲੀ ਦਲ ਤੋਂ ਉਮੀਦਵਾਰ ਨੇ, ਇਸ ਇਲਾਕੇ ਦੇ ਨੇ, ਕੀ ਲੱਗਦਾ ਉਹ ਐਮਐਲਏ ਬਣਨਗੇ?
ਹਾਂਜੀ, ਬਣਨਗੇ, ਉਮੀਦ ਹੈ।
ਜੋ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਦੋ ਸਾਲ ਹੋ ਗਏ, ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ ਕੋਈ?
ਕੋਈ ਕੰਮ ਨਹੀਂ ਕੀਤਾ ਜੀ।
ਜੀ। ਜਿਹੜੇ ਇਸ ਤੋਂ ਪਹਿਲਾਂ ਐਮਐਲਏ ਵੀ ਰਹੇ ਨੇ, ਉਹਨਾਂ ਨੇ ਕੋਈ ਆਏ ਕਦੀ ਅ, ਇਸ ਏਰੀਆ ਦੇ ਵਿੱਚ sheetal angural?
ਹਾਂ, ਕੋਈ ਵੀ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਜੀ। ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਵੇਗੀ ਕਿ ਲੋਕ ਜੋ ਇੱਧਰ ਦੇ ਲੋਕ ਕਿਸ ਨੂੰ ਪਸੰਦ ਕਰਦੇ ਨੇ ਔਰ ਕਿਸ ਨੂੰ ਐਮਐਲਏ ਬਣਾਉਣਾ ਚਾਹੁੰਦੇ ਨੇ। ਕੀ ਲੱਗਦਾ ਕੀ ਲੱਗਦਾ ਜੋ ਪਹਿਲੀਆਂ ਸਰਕਾਰਾਂ ਉਹਨਾਂ ਨੇ ਕੋਈ ਕੰਮ ਕੀਤੇ ਨੇ?
ਕੋਈ ਕੰਮ ਨਹੀਂ ਕੀਤਾ, ਕੋਈ ਕੋਈ ਕੁਛ ਨਹੀਂ ਕੀਤਾ। ਨਸ਼ ਨਸ਼ੇ ਹੀ ਵਧੇ ਨੇ, ਕੋਈ ਕੰਮ ਨਹੀਂ ਕੀਤਾ।
ਇਸ ਵਾਰ ਲੱਗਦਾ ਅਕਾਲੀ ਦਲ ਦੇ ਜੋ ਉਮੀਦਵਾਰ ਨੇ ਸੁਰਜੀਤ ਕੌਰ, ਉਹ ਜਿੱਤ ਕੇ ਆਣਗੇ?
ਇਹ ਤਾਂ ਮਹਾਰਾਜ ਜਾਣੇ, ਸੱਚੇ ਪਾਤਸ਼ਾਹ ਉਹੀ ਕਰੇ ਕਰਾਵੇ ਆ, ਮਾਨਤ ਦੇ ਕੋਈ ਹੱਥ ਨਹੀਂ। ਬਸ ਠੀਕ ਹੈ।
ਉਹ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕਰਦੇ ਆ। ਆਂਟੀ ਜੀ, ਕੀ ਲੱਗਦਾ ਜਿਹੜੇ ਇੱਥੋਂ ਇਸ ਇਲਾਕੇ ਤੋਂ ਸੁਰਜੀਤ ਕੌਰ ਨੇ, ਉਹ ਜਿੱਤਣਗੇ, ਐਮਐਲਏ ਬਣਨਗੇ?
ਅਜੇ ਕੋਈ ਪਤਾ ਨਹੀਂ, ਦੁਨੀਆ ਦਾ ਕੋਈ ਪਤਾ ਹੀ ਨਹੀਂ ਕੀ ਕਰ ਰਹੇ ਆ। ਅੰਦਰੋਂ ਅੰਦਰੀ ਗੁਪਤ ਸਾਰੇ, ਵੋਟਾਂ ਕਿਹਨੂੰ ਪਾਉਣੀਆਂ ਪਤਾ ਨਹੀਂ।
ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਦੋ ਸਾਲ ਹੋ ਗਏ, ਕਿ ਲੋਕ- ਲੱਗਦਾ ਲੋਕਾਂ ਦੇ ਕੰਮ ਕੀਤੇ ਆ?
ਬਹੁਤ ਵਧੀਆ, ਨਹੀਂ, ਬਹੁਤ ਵਧੀਆ, ਬਹੁਤ ਵਧੀਆ ਕੀਤੇ ਉਹਨੇ। ਸਾਡੇ ਬਿੱਲ ਮਾਫ ਹੋ ਗਏ, ਹੋਰ ਅਸੀਂ ਕੀ ਲੈਣਾ ਹੈ?
ਬਿੱਲ ਮਾਫ
ਜੀ।
ਬਿੱਲ ਮਾਫ ਕਰ ਦਿੱਤੇ ਗਰੀਬਾਂ ਨੂੰ।
ਕੰਮ ਕਰਦੀ ਵੀ ਟਾਈਮ ਲੱਗਣਾ ਸਰਕਾਰਾਂ ਨੂੰ।
ਆਪੇ ਕਰਨਗੇ, ਕੁਛ ਨਾ ਕੁਛ ਕਰਨਗੇ ਹੀ।
ਅ, ਭਾਜੀ ਕਿਵੇਂ ਦੇਖਦੇ ਹੋ, ਜਿਵੇਂ ਪਹਿਲੇ ਇੱਥੋਂ sheetal angural ਐਮਐਲਏ ਸੀਗੇ, ਉਹਨਾਂ ਨੇ ਅਸਤੀਫਾ ਦੇ ਦਿੱਤਾ, ਕਿਵੇਂ ਦੇਖਦੇ ਹੋ ਉਹਨਾਂ ਦੇ ਆਏ ਕਦੀ ਇਲਾਕੇ 'ਚ ਕੰਮ ਕੀਤੇ ਉਹਨਾਂ ਨੇ ਆ ਕੇ?
ਭਾਈ ਉਹਨੂੰ ਇੱਥੇ ਵੋਟ ਨਹੀਂ ਮਿਲਣੀ sheetal angural ਨੂੰ, ਕਿਉਂ ਇਹਨੇ ਕੋਈ ਕੰਮ ਵੜਿਆ ਹੀ ਨਹੀਂ, ਬਸਤੀ 'ਚ ਨਹੀਂ ਵੜਿਆ। ਸਾਡੇ ਹੋਰ ਜ਼ਿਆਦਾ ਸਾਡੇ ਕੈਮਰਾ ਮਾਰੋ, ਸਾਡੇ ਤੇ ਜਮਾਦਾਰ ਨੇ ਬਹੁਤ ਸਫਾਈ ਨਹੀਂ ਕੀਤੀ ਹਲੇ ਤੱਕ। ਘੱਟੋ ਘੱਟ ਕਿੰਨੇ ਬੰਦਿਆਂ ਨੂੰ ਕਹਿ ਦਿੱਤਾ ਹੈ ਕਿ ਇੱਥੇ ਸਫਾਈ ਕਰਮਚਾਰੀ ਲਗਾਓ, ਕਿਸੇ ਨੇ ਨਹੀਂ ਸੁਣੀ।
ਜੀ।
ਆ ਦੇਖੋ, ਗੁਰੂ ਘਰ ਦੇ ਮੋਹਰੇ ਹੁੰਦੇ ਸਰ, ਕਿੰਨੇ ਸਾਡੇ ਬਸਤੀ ਵਿੱਚ ਲੀਡਰ ਨੇ, ਕਿਸੇ ਨੇ ਨਹੀਂ ਦੇਖਿਆ ਕਿਤੇ ਗੰਦ ਪਿਆ ਗੁਰੂ ਘਰ ਮੋਹਰੇ, ਹੱਲੇ ਤੱਕ ਕਿਸੇ ਨੇ ਨਹੀਂ ਚੱਕਿਆ ਹੈਗਾ ਕੋਈ ਵੀ ਲੀਡਰ ਹੋਵੇ, ਅਕਾਲੀ ਹੋਵੇ, ਕਾਂਗਰਸੀ ਹੋਵੇ, ਭਾਵੇਂ ਆਮ ਪਾਰਟੀ ਹੋਵੇ, ਕਿਸੇ ਨੇ ਨਹੀਂ ਇਹ ਕੂੜਾ ਵਾਲਾ ਬੰਦਾ ਨਹੀਂ ਲਵਾਇਆ ਹਾਲੇ ਤੱਕ।
ਜੀ। ਜੀ।
ਆਹ ਹਾਲ ਹੈ ਇੱਥੇ।
ਮੱਛੀ ਮਿੱਠੂ ਪਾਣੀ ਵੀ
ਨਹੀਂ, ਅਕਾਲੀ ਦਲ ਤੋਂ ਜਿਹੜੇ ਇਸ ਟਾਈਮ ਉਮੀਦਵਾਰ ਨੇ ਸੁਰਜੀਤ ਕੌਰ, ਉਹਨਾਂ ਦਾ ਕਿਵੇਂ ਲੱਗਦਾ?
ਪਾਣੀ ਵੀ ਨਹੀਂ ਆ ਰਿਹਾ ਭਾਈ।
ਉਹ ਪਹਿਲੇ ਇੱਥੋਂ ਕੌਂਸਲਰ ਵੀ ਰਹੇ ਦੋ ਵਾਰ, ਉਹਨਾਂ ਦਾ ਕਿਵੇਂ, ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ ਵਿਚਰਦੇ?
ਉਹ ਕਰਦੇ ਕੰਮ ਕਰਦੇ ਰਹੇ ਨੇ ਆਪਣੇ ਟਾਈਮ ਦੇ ਵਿੱਚ, ਹੁਣ ਅਗਲਾ ਟਾਈਮ ਦੇਖੇਗਾ ਜੀ, ਹੁਣ ਕਰਨਗੇ ਕੰਮ, ਉਹ ਕਰਾਉਣਗੇ ਜੀ ਉਹ।
ਲੱਗਦਾ ਉਹ ਐਮਐਲਏ ਬਣਨਗੇ?
ਹਾਂ, ਬਣਨਗੇ, ਕਿਉਂ ਨਾ ਜੀ, ਸਾਥ ਦੇਵਾਂਗੇ ਬਸਤੀ ਮਿੱਠੂ ਵਾਲੇ, ਕਿਉਂ ਨਾ ਬਣੇਗੀ ਬੀਬੀ ਸੁਰਜੀਤ ਕੌਰ, ਬਣੇਗੀ ਜੀ, ਜ਼ਰੂਰ ਬਣੇਗੀ ਜੀ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹੋਰ ਵੀ ਕਿ ਲੋਕ ਜਿਹੜੇ ਆ ਕਿ ਲੋਕ ਜਿਹੜੇ ਆ ਐਮਐਲਏ ਜਿਹੜੇ ਇੱਥੋਂ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਨੇ ਸੁਰਜੀਤ ਕੌਰ, ਉਹ ਐਮਐਲਏ ਐਮਐਲਏ ਬਣਨਗੇ ਕਿ ਨਹੀਂ ਬਣਨਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਂਟੀ ਜੀ, ਕੀ ਲੱਗਦਾ ਕਿ ਜਿਹੜੇ ਇੱਥੋਂ ਸੁਰਜੀਤ ਕੌਰ ਨੇ, ਅਕਾਲੀ ਦਲ ਤੋਂ ਉਮੀਦਵਾਰ ਨੇ, ਉਹ ਕੀ ਲੱਗਦਾ ਜਿੱਤਣਗੇ?
ਜਿੱਤ ਜਾਣਗੇ।
ਹਾਂਜੀ, ਆਮ ਆਦਮੀ ਪਾਰਟੀ ਨੇ ਕਿਵੇਂ ਕੰਮ ਕੀਤੇ ਆ?
ਜਿੱਤ ਜਾਣਗੇ।
ਲੋਕਾਂ ਦੇ ਕੰਮ ਕੀਤੇ ਆਮ ਆਦਮੀ ਪਾਰਟੀ ਨੇ?
ਕੀਤੇ ਨੇ।
ਕੀਤੇ ਨੇ।
ਕੀਤੇ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹੋਰ ਵੀ ਲੋਕਾਂ ਦੇ ਨਾਲ। ਇੱਥੇ ਅ, ਅੰਕਲ ਹੁਣੀ ਬੈਠੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੰਕਲ ਜੀ, ਕਿਵੇਂ ਲੱਗਦਾ ਆਮ ਆਦਮੀ ਪਾਰਟੀ ਦਾ ਕਿਵੇਂ ਦਾ ਰੁਝਾਨ ਰਿਹਾ ਦੋ ਸਾਲਾਂ ਦਾ?
ਪੱਟਾ ਸਾਫ਼ ਹੈ ਆਮ ਆਦਮੀ ਪਾਰਟੀ ਖਤਮ ਹੋ ਚੁੱਕੀ ਹੈ ਜਮਾਂ ਹੀ।
ਜੀ। ਜੀ। ਅਕਾਲੀ ਦਲ ਤੋਂ ਜਿਹੜੇ ਉਮੀਦਵਾਰ ਨੇ ਸੁਰਜੀਤ ਕੌਰ, ਕਿਵੇਂ ਲੱਗਦਾ ਉਹ ਜਿੱਤਣਗੇ, ਐਮਐਲਏ ਬਣਨਗੇ?
ਬਿਲਕੁਲ ਜਿੱਤਣ, ਇੱਕ ਸੌ ਇੱਕ ਪਰਸੈਂਟ ਜਿੱਤਣਗੇ।
ਠੀਕ ਹੈ, ਜੋ sheetal angural ਪਹਿਲੇ ਐਮਐਲਏ ਰਹੇ, ਫਿਰ ਇਸਤੀਫਾ ਦੇਤਾ, ਹੁਣ ਬੀਜੇਪੀ 'ਚ ਚਲੇ ਗਏ ਨੇ, ਉਹਨਾਂ ਦਾ ਕਿਵੇਂ ਦੱਸਦੇ ਹੋ ਕਿ ਉਹ ਆਏ ਕਦੀ ਇਲਾਕੇ ਦੇ ਵਿੱਚ?
ਇਲਾਕੇ ਤੇ ਵੜਦਾ ਹੀ ਨਹੀਂ ਇੱਥੇ ਕੋਈ ਵੀ।
ਜੀ।
ਕੋਈ ਵੀ ਨਹੀਂ ਵੜਦਾ ਇੱਥੇ, ਨਾ ਰਿੰਕੂ ਵੜਿਆ ਨਾ ਇਹਨਾਂ ਦਾ ਆਮ ਪਾਰਟੀ ਦਾ ਬੰਦਾ ਕੋਈ ਵੜਿਆ ਇੱਥੇ।
ਜੀ, ਜੀ।
ਤਰ੍ਹਾਂ ਤਰ੍ਹਾਂ ਪਾਣੀ ਤੋਂ ਪਿੱਟਦੇ ਰਹੇ ਆ, ਕਿਸੇ ਨੇ ਸਾਰ ਨਹੀਂ ਲਈ, ਕੁਛ ਨਹੀਂ ਕੀਤਾ ਗਿਆ।
ਜੀ।
ਆਪ ਹੀ ਜਿਹੜਾ ਧੱਕਾ ਧੁੱਕਾ ਲਾ ਕੇ ਪਾਣੀ ਪੂਣੀ ਦਾ ਕਰਕੇ ਅਸੀਂ ਲਿਆ ਜੋ ਵੀ ਕੀਤਾ, ਬਾਕੀ ਕੋਈ ਨਹੀਂ ਇੱਥੇ ਕਿਸੇ ਨੇ ਕੁਛ ਕੀਤਾ।
ਜੀ।
ਆ ਦੇਖ ਹੀ ਰਹੇ ਹੋ ਤੁਸੀਂ, ਆਹ ਸਫਾਈਆਂ ਦਾ ਹਾਲ ਹੈ ਇੱਥੇ ਜੀ, ਸਭ ਕੁਛ ਇਹਨਾਂ ਦਾ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਮੈਂ ਬੜੇ ਕੰਮ ਕਰਤੇ, ਬੜੇ ਵਾਅਦੇ ਪੂਰੇ ਕਰਤੇ ਆ।
ਤੁਹਾਡੇ ਸਾਹਮਣੇ ਹੀ ਹੈ ਜਿਹੜੇ ਕੰਮ ਕੀਤੇ ਹੋਏ ਨੇ ਉਹਨਾਂ ਨੇ, ਤੁਹਾਡੇ ਸਾਹਮਣੇ, ਤੁਸੀਂ ਵੀ ਦੇਖ ਹੀ ਰਹੇ ਹੋ।
ਜੀ।
ਤੁਹਾਨੂੰ ਕਿਹੜਾ ਨਹੀਂ ਪਤਾ ਹੈਗਾ?
ਬਿਲਕੁਲ ਸਹੀ।
ਤੁਸੀਂ ਵੀ ਦੇਖ ਰਹੇ ਹੋ।
ਜੀ।
ਕੋਈ ਕੰਮ ਨਹੀਂ ਹੋਇਆ।
ਲੱਗਦਾ ਸੁਰਜੀਤ ਕੌਰ ਜਿੱਤ ਕੇ ਆਣਗੇ?
ਜਿੱਤਣਗੇ ਜੀ, ਪੱਕਾ।
ਕਿਵੇਂ ਕਿਵੇਂ ਦਾ ਉਹਨਾਂ ਦੀ ਕਾਰਗੁਜ਼ਾਰੀ ਰਹੀ? ਉਹਨਾਂ ਦੇ ਹਸਬੈਂਡ ਵੀ ਅ, ਇੱਥੋਂ ਕੌਂਸਲਰ ਰਹੇ ਨੇ ਦੋ ਵਾਰ, ਉਹ ਵੀ ਰਹੇ ਨੇ, ਕਿਵੇਂ ਦਾ ਉਹਨਾਂ ਦਾ ਕੰਮ ਹੈ, ਕਿਵੇਂ ਦਾ ਉਹਨਾਂ ਦਾ ਸੁਭਾਅ ਆ?
ਉਹਨਾਂ ਨੇ ਜੀ ਬੜਾ ਵਧੀਆ ਕੰਮ ਕੀਤਾ, ਕਿਉਂ ਸਾਡਾ ਜਥੇਦਾਰ ਸੀ ਮੇਨ ਬੰਦਾ ਸਾਡੇ ਵਾਸਤੇ ਨੂੰ ਕੋਈ ਡਰ ਨਹੀਂ ਸੀ।
ਜੀ। ਜੀ।
ਠੀਕ ਹੈ ਸਾਰੇ ਘਾਟੇ ਵਾਧੇ ਉਹ ਦੇਖਦਾ ਸੀ ਸਾਡੇ।
ਜੀ। ਜੀ।
ਤੇ ਹੁਣ ਬਾਕੀ ਉਹਦੀ ਮਤਲਬ ਘਰੋਂ ਹੈ, ਦੇਖੋ ਵੀ ਆਪੇ ਗੱਲ।
ਜੀ।
ਠੀਕ ਹੈ।
ਮਿੱਠੂ ਬਸਤੀ ਸਮਰਥਨ ਕਰੇਗੀ ਪੂਰਾ ਉਹਨਾਂ ਦਾ?
ਹਾਂਜੀ, ਪੂਰਾ ਪੂਰਾ।
ਤੇ ਭਾਈਚਾਰਾ ਪੂਰਾ ਕਰੇਗਾ।
ਭਾਈਚਾਰਾ
ਪੂਰਾ ਸਮਰਥਨ ਕੀਤਾ ਜਾਵੇ।
ਪੂਰਾ ਭਾਈਚਾਰਾ ਕਰੇਗਾ ਸਮਰਥਨ।
ਇਹ ਸਨ ਅ, jalandhar ਮਿੱਠੂ ਬਸਤੀ ਦੇ ਲੋਕ, ਜਿਨ੍ਹਾਂ ਨੇ ਦੱਸਿਆ ਕਿ ਜੋ ਇੱਥੋਂ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੁਰਜੀਤ ਬੀਬੀ ਸੁਰਜੀਤ ਕੌਰ, ਉਹ ਲੋਕਾਂ ਦੇ ਵਿੱਚ ਵਿਚਰਦੇ ਨੇ ਔਰ ਲੋਕਾਂ ਦੇ ਨਾਲ ਗੱਲਬਾਤ ਵੀ ਜਿਹੜੀ ਹੈ ਕਰਦੇ ਨੇ ਔਰ ਲੋਕਾਂ ਦੇ ਕੰਮ ਵੀ ਜਿਹੜੇ ਆ ਉਹ ਕਰਾਉਂਦੇ ਨੇ। ਜਦੋਂ ਗੱਲ ਕੀਤੀ, ਇਹਨਾਂ ਤੋਂ ਸਵਾਲ ਪੁੱਛੇ ਗਏ ਕਿ ਆਮ ਆਦਮੀ ਪਾਰਟੀ ਦੀ ਕਿਵੇਂ ਕਾਰਗੁਜ਼ਾਰੀ ਹੈ, ਲੋਕਾਂ ਨੇ ਉਹਨਾਂ ਤੇ ਕੋਸਦੇ ਹੋਏ ਨਜ਼ਰ ਆਏ ਆਮ ਆਦਮੀ ਪਾਰਟੀ ਤੇ। ਔਰ ਨਾਲ ਹੀ ਜੋ ਇੱਥੋਂ ਸਾਬਕਾ ਐਮਐਲਏ ਸੀ sheetal angural, ਜੋ ਆਮ ਆਮ ਆਦਮੀ ਪਾਰਟੀ ਛੱਡ ਬੀਜੇਪੀ 'ਚ ਚਲੇ ਗਏ ਸੀ, ਲੋਕ ਉਹਨਾਂ ਨੂੰ ਵੀ ਕੋਸਦੇ ਹੋਏ ਨਜ਼ਰ ਆਏ। jalandhar ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.